ਸਰ, ਇਹ ਕੀ ਮਾਮਲਾ ਹੈ?
ਰਾਏਕੋਟ ਸ਼ਹਿਰ ਵਿੱਚ ਪੰਜ ਤਿੰਨ ਪੱਚੀ ਨੂੰ ਪ੍ਰੋਫੈਸਰ ਕਲੋਨੀ ਦੇ ਵਿੱਚ ਇੱਕ ਵਿਧਵਾ ਲੇਡੀ ਸੀ ਸਨੇਹ ਲਤਾ, ਉਹ ਉਹਦੇ ਘਰ ਚੋਰੀ ਹੋਈ ਸੀ ਉਸ ਰਾਤ, ਜਿਹਦੇ ਵਿੱਚ ਕਾਫੀ ਗਹਿਣੇ ਤੇ ਨਗਦੀ ਵਗੈਰਾ ਗਈ ਸੀਗੀ। ਇਹ ਅਣਪਛਾਤੇ ਬੰਦੇ ਸੀਗੇ, ਉਹਨਾਂ ਦੇ ਸੀਸੀਟੀਵੀ ਫੁਟੇਜ ਵੀ ਅਸੀਂ ਦੇਖੀ ਤੇ ਕਾਫੀ ਕੋਸ਼ਿਸ਼ਾਂ ਦੇ ਬਾਅਦ ਇਹ ਬੰਦੇ ਜਿਹੜਾ ਬਾਰੇ ਪਤਾ ਲੱਗਾ ਸਾਨੂੰ। ਤੇ ਇਹਨਾਂ ਵਿੱਚ ਜਿਹੜਾ ਚਮਕੌਰ ਸਿੰਘ ਤੇ ਇਹ ਸੀਗੇ ਅੰਮ੍ਰਿਤਪਾਲ ਸਿੰਘ, ਇਹ ਬਰਨਾਲਾ ਜ਼ਿਲ੍ਹੇ ਦੇ ਰਹਿਣ ਵਾਲੇ ਸੇਖਾ ਪਿੰਡ ਦੇ ਨੇ। ਇੱਕ ਮਾਤਾ ਦਾ ਬੇਟਾ ਸੀਗਾ ਵਿਸ਼ਾਲ, ਇਹਦਾ ਦੋਸਤ ਸੀਗਾ ਬਹੁਤ ਨਜ਼ਦੀਕੀ ਗੁਰਪ੍ਰੀਤ ਸਿੰਘ ਉਰਫ ਰੋਡਾ, ਇਹਨਾਂ ਦੇ ਮੁਹੱਲੇ ਦਾ ਹੀ ਰਹਿਣ ਵਾਲਾ ਸੀਗਾ, ਜਿਹੜਾ ਇਹਨਾਂ ਦੇ ਘਰ ਅਕਸਰ ਆਉਂਦਾ ਜਾਂਦਾ ਸੀਗਾ ਤੇ ਉਹਨੂੰ ਇਹਦਾ ਸਾਰਾ ਭੇਤ ਸੀਗਾ ਘਰ ਦਾ। ਤੇ ਮਾਤਾ ਉਸ ਰਾਤ ਕਿਸੇ ਆਪਣੇ ਸਕੇ ਸੰਬੰਧੀਆਂ ਦੇ ਘਰ ਪੈਣ ਚਲੀ ਗਈ ਤੇ ਇਹਨੇ ਰਾਤ ਨੂੰ ਇਹ ਬੰਦੇ ਬਰਨਾਲੇ ਵਾਲੇ ਨਾਲ ਲਿਆ ਕੇ ਉਹਨਾਂ ਦੇ ਘਰ ਚੋਰੀ ਕਰ ਲਈ, ਜਿਨ੍ਹਾਂ 'ਚ ਕਾਫੀ ਗਹਿਣੇ ਤੇ ਇਹ ਨਗਦੀ ਵਗੈਰਾ ਲੈ ਗਏ ਸੀਗੇ। ਤੇ ਇਹ ਜਿਹੜੇ ਚਮਕੌਰ ਸਿੰਘ ਤੇ ਅੰਮ੍ਰਿਤਪਾਲ ਸਿੰਘ ਨੇ ਸੇਖਾ ਪਿੰਡ ਦੇ ਰਹਿਣ ਵਾਲੇ ਬਰਨਾਲਾ ਜ਼ਿਲ੍ਹੇ ਦੇ, ਇਹਨਾਂ ਨੂੰ ਅਸੀਂ ਮੁਕੱਦਮਾ 'ਚ ਗ੍ਰਿਫਤਾਰ ਕਰ ਲਿਆ। ਇਹਨਾਂ ਪਾਸੋਂ ਤੇਰਾਂ ਤੋਲੇ ਸੋਨੇ ਦੀ ਰਿਕਵਰੀ ਆ ਤੇ ਢਾਈ ਲੱਖ ਰੁਪਏ ਦੀ ਬਰਾਮਦਗੀ ਹੋਈ ਆ। ਤੇ ਜਿਹੜਾ ਗੁਰਪ੍ਰੀਤ ਸਿੰਘ ਰੋਡਾ, ਉਹ ਵਾਰਦਾਤ ਤੋਂ ਬਾਅਦ ਵਿਦੇਸ਼ ਭੱਜ ਗਿਆ ਤੇ ਜਿਹਦਾ ਅਸੀਂ ਐਲ ਓ ਸੀ ਜਾਰੀ ਕਰਾ ਰਹੇ ਹਾਂ ਹੁਣ, ਤੇ ਉਹਨੂੰ ਜਦੋਂ ਆਉਣ ਤੇ ਗ੍ਰਿਫਤਾਰ ਕੀਤਾ ਜਾਊਗਾ।